ਇਹ ਜੱਦੀ ਪੁਸ਼ਤੀ ਕੰਮ ਸੀ?
ਜੱਦੀ ਪੁਸ਼ਤੀ ਕੰਮ।
ਠੀਕ ਆ, ਤੁਸੀਂ ਜਾਣੀ ਨਿਭਾ ਰਹੇ ਹੋ ਜੱਦੀ ਪੁਸ਼ਤੀ ਕੰਮ ਅੱਜ ਵੀ?
ਨਿਭਾ ਰਹੇ ਜੀ ਸਾਡਾ।
ਕਰ ਰਹੇ ਆ।
ਹਾਂਜੀ, ਹਾਂ।
ਲਓ ਜੀ, ਇਹ ਵੀਰ ਵੇਖ ਲਓ ਸਾਈਕਲ ਤੇ ਅੱਜ ਬਾਜੇਖਾਨੇ ਤੋਂ, ਘੱਟੋ ਘੱਟ ਕਿੰਨੇ ਕਿਲੋਮੀਟਰ ਹੋਊਗਾ ਬਾਜੇਖਾਨਾ ਇੱਥੋਂ? ਹੋਊਗਾ 50-60 ਕਿਲੋਮੀਟਰ, ਹੈ ਨਾ?
ਹਾਂ, ਹੋਊਗਾ।
50-60 ਕਿਲੋਮੀਟਰ ਹੋਊਗਾ।
60 ਕਿਲੋਮੀਟਰ।
ਹਾਂ, 60 ਕਿਲੋਮੀਟਰ ਹੋਊਗਾ। ਤੇ ਵੇਖ ਲਓ ਅੱਜ ਵੀ ਸਾਈਕਲ ਤੇ। ਕਿੰਨੀ ਉਮਰ ਆ ਤੁਸੀਂ ਕਿਹਾ?
65 ਸਾਲ ਜੀ।
65 ਸਾਲ ਉਮਰ ਆ। ਦੇਖ ਲਓ ਤੁਸੀਂ ਆਹ ਸਾਈਕਲ ਚਲਾ ਕੇ ਪਿੰਡਾਂ ਦੇ ਵਿੱਚ ਦੀ ਤੇ ਹੁੰਦੇ ਹੋਏ ਇੱਥੇ 6, 6:30 ਵਜੇ ਪਹੁੰਚ ਗਏ ਆ। ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਣੇ ਗੁਰੂ ਘਰ ਇੱਥੇ ਬਈ ਵੀਰ ਆਇਆ ਸੀ ਇੱਕ ਬਾਜੇਖਾਨੇ ਤੋਂ ਲੈ ਕੇ। ਤੇ ਪਹਿਲਾਂ ਤਾਂ ਤੁਸੀਂ ਆਹ ਦੇਖ ਕੇ ਕਮੈਂਟ ਕਰੋ ਵੀ ਇਹ ਸਾਈਕਲ ਤੇ ਕੀ ਸਿਸਟਮ ਬਣਿਆ, ਤੇ ਬਾਕੀ ਵੀਰ ਨਾਲ ਵੀ ਕਰਾਉਂਦੇ ਆ ਗੱਲਬਾਤ। 65 ਸਾਲ ਉਮਰ ਹੋ ਗਈ ਆ ਤੇ ਵੀਰ ਅੱਜ ਵੀ ਸਾਈਕਲ ਤੇ ਵੇਖ ਲਓ ਬਾਜੇਖਾਨੇ ਤੋਂ ਆਇਆ, ਤੇ ਕਰਾਉਂਦੇ ਆ ਤੁਹਾਨੂੰ ਸਾਰੀ ਗੱਲਬਾਤ। ਤੇ ਤੁਸੀਂ ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਕਮੈਂਟ ਕਰੋ ਵੀ ਇਹ ਸਾਈਕਲ ਦੇ ਉੱਤੇ ਜਿਹੜਾ ਵੀ ਸਿਸਟਮ ਲੱਗਾ, ਇਹਦੇ ਨਾਲ ਕੀ ਹੁੰਦਾ, ਦੱਸੋ ਜ਼ਰੂਰ। ਇੱਧਰ ਵੇਖੋ, ਆਹ ਟੰਗੇ ਆ, ਚਾਬੀਆਂ ਟੰਗੀਆਂ, ਆਹ ਦੇਖੋ ਪੁਰਾਣੀਆਂ ਚਾਬੀਆਂ ਸਾਰੀਆਂ। ਤੇ ਆਹ ਕੀ ਸਿਸਟਮ ਲੱਗਾ, ਜਿਹੜੇ ਨਵੇਂ ਆ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਊਗਾ ਵੀ ਇਹਦੇ ਨਾਲ ਕੀ ਹੁੰਦਾ, ਬਾਕੀ ਜਿਹੜੇ ਪੁਰਾਣੇ ਉਹਨਾਂ ਨੂੰ ਤਾਂ ਪਤਾ ਹੋਊਗਾ ਵੀ ਆਹ ਸਿਸਟਮ ਕੀ ਹੁੰਦਾ। ਜੇ ਤੁਸੀਂ ਵੀ ਪੁਰਾਣੇ ਕਿਤੇ ਦੇਖੇ ਸੀ ਪਹਿਲਾਂ ਆਪਣੇ ਬਚਪਨ ਦੇ ਵਿੱਚ, ਜ਼ਰੂਰ ਕਮੈਂਟ ਕਰਿਆ ਜੋ। ਤੇ ਬਾਕੀ ਬਾਈ ਜੀ ਨਾਲ ਗੱਲ ਕਰਾਉਂਦੇ ਆ। ਸਾਈਕਲ ਤੇ ਅੱਜ ਵੀ ਇਹ ਕੰਮ ਆਪਣਾ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ, ਠੀਕ ਹੈ ਜੀ, ਕਿਰਪਾ ਹੈ।
ਕਿੱਥੋਂ ਆ ਤੁਸੀਂ, ਕਿੱਥੋਂ ਆਉਂਦੇ ਆ ਕੰਮ ਕਰਨ?
ਮੈਂ ਜੀ ਰਾਮਪੁਰਾ ਫੂਲ ਤੋਂ ਆਉਣਾ।
ਠੀਕ ਆ।
ਤੇ ਕੈਂਚੀ ਲਾਉਣਾ ਜੀ, ਗੈਸ ਚੁੱਲ੍ਹੇ ਠੀਕ ਕਰਦਾ। ਅੱਛਾ। ਤੇ ਅਲਮਾਰੀਆਂ ਦੇ ਲੌਕ ਠੀਕ ਕਰਦਾ।
ਅੱਛਾ, ਅਲਮਾਰੀਆਂ ਦੇ ਗੈਸ ਚੁੱਲ੍ਹੇ ਵੀ ਠੀਕ ਕਰਦੇ ਹੋ?
ਹਾਂਜੀ।
ਤੇ ਕੈਂਚੀਆਂ ਵੀ ਲਾਉਂਦੇ ਆ।
ਤੇ ਮੈਨੂੰ ਮਤਲਬ ਕਿ 42 ਸਾਲ ਇਹ ਕੰਮ ਕਰਦੇ ਨੂੰ ਹੋ ਗਏ ਸਾਈਕਲ ਤੇ।
ਅੱਛਾ, 42 ਸਾਲ ਸਾਈਕਲ ਤੇ ਹੀ ਹੋ ਗਏ ਕੰਮ ਕਰਦੇ ਨੂੰ।
ਹਾਂ, ਕੋਈ ਆਪਾਂ ਮੋਟਰਸਾਈਕਲ ਨਹੀਂ, ਕੋਈ ਉਹ ਨਹੀਂ। ਇਹ ਵਾਟਾਂ ਕੱਢੀਆਂ ਤਾਂ ਸਿਰਫ ਸਾਈਕਲ ਤੇ ਕੱਢੀਆਂ।
ਅੱਜ ਹੁਣ ਕਿੱਥੋਂ ਚੱਲ ਕੇ ਤੁਸੀਂ ਭਲੂਰ ਆਏ?
ਅੱਜ ਮੈਂ ਬਾਜੇਖਾਨੇ ਤੋਂ ਚੱਲਿਆ ਜੀ। ਅੱਛਾ। ਤੇ ਭਲੂਰ ਆ ਕੇ ਪੜਾਅ ਕੀਤਾ ਮੈਂ।
ਅੱਛਾ, ਭਲੂਰ ਆ ਕੇ ਪੜਾਅ ਕੀਤਾ।
ਹਾਂਜੀ, ਹਾਂਜੀ।
ਠੀਕ ਆ। ਤੇ ਤੁਹਾਨੂੰ ਐ ਥਕਾਵਟ ਮਹਿਸੂਸ ਨਹੀਂ ਹੁੰਦੀ ਕਿ ਤੁਹਾਡਾ ਰੂਟੀਨ ਬਣਿਆ ਵੀ ਇੰਨੇ ਸਾਲ ਹੋ ਗਏ ਆ?
ਸਾਡਾ ਰੂਟੀਨ ਬਣਿਆ ਵਾ ਜੀ ਸਾਈਕਲ ਚਲਾਉਣ ਦਾ।
ਅੱਛਾ।
ਕਿਉਂਕਿ ਅਸੀਂ ਬਹੁਤ ਚਿਰ ਤੋਂ ਸਾਈਕਲ ਚਲਾ ਰਹੇ ਹਾਂ, ਸਾਡੇ ਮਤਲਬ ਕਿ ਇਹੋ ਜਿਹੇ ਪੈਰ ਬਣੇ ਪਏ ਆ। ਤੇ ਅੱਜ ਥਕਾਵਟ ਮਹਿਸੂਸ ਇਸ ਕਰਕੇ ਆਈ ਵੀ ਗਰਮੀ ਜ਼ਿਆਦੇ।
ਠੀਕ ਆ।
ਇਸ ਕਾਰਨ ਮੈਨੂੰ ਮਹਿਸੂਸ ਹੋਇਆ।
ਠੀਕ ਆ। ਤੇ ਬਾਕੀ ਅੱਜ ਵੀ ਇਹ ਕੈਂਚੀਆਂ ਲਵਾਉਣ ਦਾ ਜਿਵੇਂ ਸਿਸਟਮ ਹੁਣ ਘਟਦਾ ਜਾਂਦਾ, ਲੋਕੀ ਨਹੀਂ ਲਵਾਉਂਦੇ ਆਹ ਚੀਜ਼। ਪਹਿਲੀ ਗੱਲ ਸਾਈਕਲ ਤੇ ਸਾਰਾ ਸੈਟਅਪ ਤੁਹਾਡਾ ਲਾਇਆ, ਜਾਣੀ ਇਹਨੂੰ ਕੀ ਕਹਿੰਦੇ ਆ?
ਇਹਨੂੰ ਸਾਣ ਕਹਿੰਦੇ ਜੀ।
ਸਾਣ ਕਹਿੰਦੇ ਆ। ਇਹਦੇ ਤੇ ਲਾ ਕੇ ਤੁਸੀਂ ਕੈਂਚੀਆਂ ਲਾਉਂਦੇ ਆ?
ਲਾ ਦਿੰਦੇ ਆ ਜੀ, ਹਾਂਜੀ।
ਠੀਕ ਆ। ਤੇ ਅੱਜ ਇਹ ਕੰਮ ਘਟ ਨਹੀਂ ਗਿਆ ਥੋੜ੍ਹਾ ਜਿਹਾ ਕੁਛ ਇਹ, ਕਿ ਉਵੇਂ ਹੀ ਚੱਲਦਾ?
ਇਹ ਜੀ ਪਹਿਲਾ ਕੰਮ ਸਾਡਾ 100% ਸੀ।
ਅੱਛਾ।
ਜਿਹਦੇ ਵਿੱਚੋਂ 25% ਕੰਮ ਰਹਿ ਗਿਆ ਸਾਡਾ ਇਹ।
25% ਕੰਮ ਰਹਿ ਗਿਆ।
ਹਾਂਜੀ।
ਤੇ ਫੇਰ ਵੀ ਅੱਜ ਤੱਕ ਤੁਸੀਂ ਇਹੀ ਤੇ 42 ਸਾਲ ਹੋ ਗਏ ਤੁਹਾਨੂੰ ਇਹੀ ਕੰਮ ਕਰਦੇ?
ਫੇਰ ਵੀ ਅੱਜ ਤੱਕ ਚੱਲ ਰਹੇ ਹਾਂ ਅਸੀਂ। ਇਹੀ ਕੰਮ ਕਰਦੇ ਹਾਂ, ਸਾਡਾ ਜੱਦੀ ਕੰਮ ਹੈ।
ਠੀਕ ਆ। ਕਿੱਥੋਂ ਤੱਕ ਫੇਰੀ ਲਾਉਂਦੇ ਹੋ ਤੁਸੀਂ ਸਾਰੇ?
ਫੇਰੀ ਤਾਂ ਜੀ ਮੇਰਾ ਤਾਂ ਬਹੁਤ ਲੰਮਾ ਟੂਰ ਪਹਿਲਾਂ ਦਾ ਰਿਹਾ।
ਹਾਂ।
ਜੈਪੁਰ, ਜੋਧਪੁਰ, ਜੈਸਲਮੇਰ।
ਅੱਛਾ, ਪੰਜਾਬ ਤੋਂ ਬਾਹਰ ਵੀ?
ਪੰਜਾਬ ਤੋਂ ਬਾਹਰ ਵੀ।
ਅੱਛਾ, ਸਾਰੀਆਂ ਸਟੇਟਾਂ ਜਾਂਦੇ ਰਹੇ।
ਪਠਾਨਕੋਟ ਲਾਸਟ।
ਅੱਛਾ।
ਤੇ ਇੱਧਰ ਫਿਰੋਜ਼ਪੁਰ।
ਹਾਂ।
ਮਤਲਬ ਕਿ ਇਸ ਇਲਾਕੇ ਦੇ ਵਿੱਚ ਮੈਂ ਜ਼ਿਆਦਾ ਰਿਹਾ, ਫਰੀਦਕੋਟ ਇਲਾਕੇ 'ਚ।
ਅੱਛਾ, ਫਰੀਦਕੋਟ ਇਲਾਕੇ 'ਚ, ਇੱਧਰਲੇ ਏਰੀਏ ਜ਼ਿਆਦਾ ਰਹੇ ਤੁਸੀਂ?
ਹਾਂਜੀ, ਹਾਂਜੀ।
ਹੈ ਰਾਮਪੁਰਾ ਫੂਲ ਦੇ?
ਰਾਮਪੁਰਾ ਫੂਲ ਜੀ।
ਠੀਕ ਹੈ, ਠੀਕ ਹੈ। ਤੇ ਅੱਜ ਵੀ ਜਾਣੀ ਹੁਣ ਕੀ ਰੇਟ ਚੱਲਦਾ ਕੈਂਚੀਆਂ ਦਾ, ਕਿੱਥੋਂ ਸਟਾਰਟ ਕੀਤਾ ਸੀ ਤੇ ਹੁਣ ਅੱਜ ਕਿੰਨੇ ਰੁਪਏ ਤੱਕ ਪਹੁੰਚ ਗਿਆ?
ਮੈਂ ਜੀ 2 ਰੁਪਏ ਕੈਂਚੀ ਲੈਂਦਾ ਹੁੰਦਾ ਸੀ।
ਅੱਛਾ।
ਕਹਿਣ ਤੋਂ ਭਾਵ ਪਹਿਲਾਂ 3 ਹੋ ਗਏ।
ਅੱਛਾ, ਜਦੋਂ ਸਟਾਰਟ ਕੀਤਾ ਉਦੋਂ 2 ਰੁਪਏ ਸੀ?
2 ਰੁਪਏ ਕੈਂਚੀ।
ਕੈਂਚੀ ਦਾ।
ਹਾਂ।
ਠੀਕ ਆ।
ਅੱਜ ਮਹਿੰਗਾਈ ਦਾ ਮਾਹੌਲ ਦੇਖਦੇ ਆ ਤੇ 50 ਰੁਪਏ ਕੈਂਚੀ ਦੇ ਹੁਣ ਚੱਲਦੇ ਆ ਸਾਡੇ।
ਅੱਛਾ, ਹੁਣ 50 ਰੁਪਏ ਚੱਲਦੇ ਆ। ਜਾਣੀ ਮਹਿੰਗਾਈ ਵੀ ਬਹੁਤ ਵੱਧ ਗਈ, ਉਦੋਂ 2 ਰੁਪਏ 'ਚ ਲੱਗਦੀ ਸੀ।
ਹਾਂਜੀ, ਹਾਂਜੀ।
ਤੇ ਅੱਜ 42 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ।
42 ਸਾਲ ਕੰਮ ਜੱਦੀ ਪੁਸ਼ਤ ਹੈ ਜੀ।
ਇਹ ਜੱਦੀ ਪੁਸ਼ਤੀ ਕੰਮ ਆ ਤੁਹਾਡਾ? ਅੱਛਾ, ਕੋਈ ਦੁਕਾਨ ਨਹੀਂ ਖੋਲ੍ਹੀ, ਲਾਉਨੇ ਸਾਈਕਲ ਤੇ ਹੀ ਆ?
ਦੁਕਾਨ ਬੱਚਿਆਂ ਨੇ ਖੋਲ੍ਹੀ ਵੀ ਹੈ ਜੀ।
ਅੱਛਾ।
ਤੇ ਸਾਈਕਲ ਤੇ ਮੈਂ ਤਾਂ ਫੇਰੀ ਕਰਦਾ ਬਸ।
ਅੱਛਾ, ਸਾਈਕਲ ਤੇ ਹੀ ਫੇਰੀ ਕਰਦੇ ਹੋ। ਤੇ ਇਹਦੇ ਨਾਲ ਵਧੀਆ ਗੁਜ਼ਾਰਾ ਹੋ ਜਾਂਦਾ ਇਹ ਕੰਮ ਕਰਕੇ?
ਹਾਂ ਜੀ, ਦਾਲ ਰੋਟੀ ਬਣ ਜਾਂਦੀ ਆਪਾਂ ਨੂੰ, ਕੋਈ ਐਬ ਕੋਈ ਨਹੀਂ ਹੈ।
ਠੀਕ ਆ। ਕੋਈ ਨਸ਼ਾ ਨਹੀਂ, ਕੋਈ ਐਬ ਠੀਕ ਆ, ਵੀ ਆਪਦੀ ਇਹੀ ਕਿਰਤ ਕਰਦੇ ਆ, ਇਹੀ ਜੱਦੀ ਪੁਸ਼ਤੀ ਆ, ਇਸੇ ਨਾਲ ਗੁਜ਼ਾਰਾ ਚੱਲਦਾ।
ਕੋਈ ਨਹੀਂ। ਹਾਂਜੀ, ਹਾਂਜੀ।
ਗੁਜ਼ਾਰਾ ਵਧੀਆ ਚੱਲਦਾ?
ਵਧੀਆ ਚੱਲ ਰਿਹਾ ਜੀ।
ਤੇ ਕੰਮ ਜਾਣੀ ਕਿ ਅੱਜ ਵੀ ਚੱਲ ਰਿਹਾ?
ਅੱਜ ਵੀ ਚੱਲ ਰਿਹਾ।
ਨਹੀਂ, ਕਈ ਕਹਿੰਦੇ ਨਾ ਅੱਜ ਕੱਲ੍ਹ ਇਹ ਕੰਮ ਪੁਰਾਣੇ ਹੋ ਗਏ ਆ ਜਾਂ ਨਵੇਂ ਮੁੰਡੇ ਤਾਂ ਨਹੀਂ ਕਰਦੇ, ਤੁਹਾਡੇ ਵਰਗੇ ਕੁਝ ਪੁਰਾਣੇ ਹੀ ਕਰਦੇ ਆ, ਬਾਕੀ ਤਾਂ ਅੱਜ ਕੱਲ੍ਹ ਦੇ ਨੌਜਵਾਨ ਤਾਂ ਇਹ ਕੰਮ ਹੀ ਨਹੀਂ ਕਰਦੇ।
ਬਸ ਸਾਡੀ ਪੀੜ੍ਹੀ ਚੋਂ ਦੇਖ ਲਓ ਤੁਸੀਂ, ਇਕੱਲਾ ਬੰਦਾ ਮੈਂ ਰਹਿ ਗਿਆ, ਦੋ ਬੰਦੇ, ਤਿੰਨ ਬੰਦੇ ਰਹਿੰਦੇ ਕੰਮ ਕਰਨ ਵਾਲੇ ਸਾਡੀ ਪੀੜ੍ਹੀ ਚੋਂ।
ਅੱਛਾ ਜੀ।
ਘੱਟ ਦੀ ਘੱਟ ਸਾਡਾ 1000 ਦਾ ਮਤਲਬ ਕਿ ਤਕਾਜ਼ਾ ਹੋਊਗਾ ਸਾਡੇ ਪਰਿਵਾਰ ਦੇ ਵਿੱਚ।
ਅੱਛਾ ਜੀ।
ਤੇ ਤਿੰਨ ਜਾਂ ਚਾਰ ਬੰਦੇ ਅਸੀਂ ਕੰਮ ਕਰਦੇ ਹਾਂ ਬਸ।
ਠੀਕ ਹੈ, ਤਿੰਨ ਚਾਰ ਬੰਦੇ, ਬਾਕੀ ਨਹੀਂ ਕਰਦੇ?
ਨਾ।
ਬਾਕੀ ਕੋਈ ਹੋਰ ਕੰਮ ਕਰਨ ਲੱਗ ਪਏ?
ਛੱਡ ਕੇ ਆਪ ਦਾ ਕੋਈ ਫਲੂਟ ਦਾ ਕੰਮ ਕਰ ਲਿਆ, ਕਿਸੇ ਨੇ ਕੁਛ ਕਰ ਲਿਆ।
ਇਹ ਜਾਣੀ ਤੁਹਾਡਾ ਇਹ ਜੱਦੀ ਪੁਸ਼ਤੀ ਕੰਮ ਸੀ?
ਜੱਦੀ ਪੁਸ਼ਤੀ ਕੰਮ।
ਠੀਕ ਹੈ, ਤੁਸੀਂ ਜਾਣੀ ਨਿਭਾ ਰਹੇ ਹੋ ਜੱਦੀ ਪੁਸ਼ਤੀ ਕੰਮ ਅੱਜ ਵੀ?
ਨਿਭਾ ਰਹੇ ਜੀ ਸਾਡਾ।
ਕਰ ਰਹੇ ਆ।
ਹਾਂਜੀ, ਹਾਂ।
ਲਓ ਜੀ, ਇਹ ਵੀਰ ਵੇਖ ਲਓ ਸਾਈਕਲ ਤੇ ਅੱਜ ਬਾਜੇਖਾਨੇ ਤੋਂ, ਘੱਟੋ ਘੱਟ ਕਿੰਨੇ ਕਿਲੋਮੀਟਰ ਹੋਊਗਾ ਬਾਜੇਖਾਨਾ ਇੱਥੋਂ? ਹੋਊਗਾ 50-60 ਕਿਲੋਮੀਟਰ, ਹੈ ਨਾ?
ਹਾਂ, ਹੋਊਗਾ।
50-60 ਕਿਲੋਮੀਟਰ ਹੋਊਗਾ।
60 ਕਿਲੋਮੀਟਰ।
ਹਾਂ, 60 ਕਿਲੋਮੀਟਰ ਹੋਊਗਾ। ਤੇ ਵੇਖ ਲਓ ਅੱਜ ਵੀ ਸਾਈਕਲ ਤੇ। ਕਿੰਨੀ ਉਮਰ ਆ ਤੁਸੀਂ ਕਿਹਾ?
65 ਸਾਲ ਜੀ।
65 ਸਾਲ ਉਮਰ ਆ। ਦੇਖ ਲਓ ਤੁਸੀਂ ਆਹ ਸਾਈਕਲ ਚਲਾ ਕੇ ਪਿੰਡਾਂ ਦੇ ਵਿੱਚ ਦੀ ਤੇ ਹੁੰਦੇ ਹੋਏ ਇੱਥੇ 6, 6:30 ਵਜੇ ਪਹੁੰਚ ਗਏ ਆ। ਤੇ ਤੁਸੀਂ ਵੇਖ ਲਓ ਬਈ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਜਾਂ ਹੋਰ ਵੀ ਆਪਾਂ ਕਹਿ ਸਕਦੇ ਆ ਵੀ ਸਾਈਕਲ ਚਲਾ ਕੇ ਰਾਜੀ ਨਹੀਂ, ਸਾਰੇ ਮੋਟਰਸਾਈਕਲਾਂ ਤੇ ਰਹਿੰਦੇ ਆ। ਤੇ ਵੀਰ ਕਹਿੰਦਾ ਵੀ ਆਪਾਂ ਸਾਈਕਲ ਤੇ ਹੀ ਰਹਿੰਦੇ ਆ। ਸਾਰੇ ਪਿੰਡਾਂ 'ਚ ਫੇਰੀਆਂ ਲਾਉਂਦੇ ਨੇ ਤੇ ਕੈਂਚੀਆਂ ਲਾਉਂਦੇ ਆ, ਸਿਲੰਡਰ, ਗੈਸ ਜਾਣੀ ਚੁੱਲ੍ਹੇ ਜਿਹੜੇ ਠੀਕ ਕਰਦੇ ਨੇ ਤੇ ਅਲਮਾਰੀਆਂ ਨੂੰ ਜਿੰਦਰੇ ਵਗੈਰਾ ਦਾ ਕੰਮ ਕਰਦੇ ਆ। ਬਾਈ ਸਲਿਊਟ ਆ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੋ। ਐਦਾਂ ਦੇ ਜਿਹੜੇ ਕਿਰਤੀ ਬੰਦੇ ਆ, ਜਦੋਂ ਐਦਾਂ ਦੇਖਦਾ ਤੇ ਮਨ ਖੁਸ਼ ਹੁੰਦਾ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਉਹ ਕਹਿੰਦੇ ਵੀ ਕੰਮ ਹੀ ਹੈ ਨਹੀਂ। ਨਾਲੇ ਮੈਂ ਵੀਰ ਨੂੰ ਇਹ ਕਿਹਾ ਵੀ ਅੱਜ ਕੱਲ੍ਹ ਕੈਂਚੀਆਂ ਦਾ ਕੰਮ ਘੱਟ ਆ, ਤੇ ਵੀਰ ਕਹਿੰਦਾ ਮੈਂ 42 ਸਾਲ ਹੋ ਗਏ ਇਹੀ ਕੰਮ ਕਰਦਾ। ਬਾਈ ਸਲਿਊਟ ਆ ਤੇ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਆ ਜੋ। ਜੇ ਕਿਤੇ ਤੁਹਾਨੂੰ ਐਦਾਂ ਦਾ ਮਿਲਦਾ ਤੇ ਜ਼ਰੂਰ ਸਪੋਰਟ ਕਰਿਆ ਕਰੋ, ਹੌਸਲਾ ਦਿਆ ਕਰੋ। ਤੇ ਬਾਈ ਸਲਿਊਟ ਆ, 60 ਕਿਲੋਮੀਟਰ ਸਾਡੇ ਪਿੰਡ ਭਲੂਰ ਆਏ ਆ ਤੇ ਇਦੋਂ ਅੱਗੇ ਬਾਈ ਨੇ ਮੁੱਦਕੀ ਜਾਣਾ ਸੀ ਤੇ ਸਾਡੇ ਪਿੰਡ ਹੀ ਹੁਣ ਇੱਥੇ ਰਹੋਗੇ?
ਇੱਥੇ ਰਵਾਂਗੇ ਜੀ।
ਠੀਕ ਆ ਜੀ। ਲਓ ਜੀ, ਵੀਰ ਤੁਹਾਨੂੰ ਹੁਣ ਲਾਈਵ ਹੀ ਕੈਂਚੀ ਲਾ ਕੇ ਦਿਖਾਊਗਾ। ਆਹ ਦੇਖੋ, ਕਿਸੇ ਇੱਕ ਪੈਰ ਨਾਲ ਇੱਧਰ ਪੈਡਲ ਚੱਲਦਾ ਤੇ ਨਾਲ ਹੀ ਇੱਧਰ ਵੇਖ ਲਓ ਕੈਂਚੀ ਲੱਗੀ ਜਾਂਦੀ ਹੈ।